ਵਾਹ ਵਾਹ ਬਾਣੀ ਨਿਰੰਕਾਰ। ਤਿਸ ਜੇਵਡ ਅਵਰ ਨ ਕੋਇ, ਤਿਸ ਜੇਵਡ ਅਵਰ ਨ ਕੋਇ। ਵਾਹ ਵਾਹ ਬਾਣੀ ਨਿਰੰਕਾਰ ਹੈ, ਵਾਹ ਵਾਹ ਬਾਣੀ ਨਿਰੰਕਾਰ ਹੈ, ਵਾਹ ਵਾਹ ਬਾਣੀ ਨਿਰੰਕਾਰ ਹੈ, ਵਾਹ ਵਾਹ ਬਾਣੀ ਨਿਰੰਕਾਰ ਹੈ। ਵਾਹ ਵਾਹ ਕਰਮੀ ਪਾਈਐ, ਆਪ ਦਿਆ ਕਰ ਦੇ। ਵਾਹ ਵਾਹ ਕਰਮੀ ਪਾਈਐ, ਵਾਹ ਵਾਹ ਕਰਮੀ ਪਾਈਐ, ਆਪ ਦਿਆ ਕਰ ਦੇ। ਆਪ ਦਿਆ ਨਾਨਕ ਵਾਹ ਵਾਹ ਕਰਮੀ ਪਾਈਐ, ਨਾਨਕ ਵਾਹ ਵਾਹ ਗੁਰਮੁਖ ਪਾਈਐ, ਅਨਦਿਨ ਨਾਮ ਲਏ। ਨਾਨਕ ਵਾਹ ਵਾਹ ਗੁਰਮੁਖ ਪਾਈਐ, ਅਨਦਿਨ ਨਾਮ ਲਏ, ਅਨਦਿਨ ਨਾਮ ਲਏ।
ਨਾਮ ਅਨ ਦਿਨ ਨਾਮ ਲਏ। ਵਾਹੋ ਵਾਹੋ ਬਾਣੀ ਨਿਰੰਕਾਰ ਹੈ। ਵਾਹੋ ਵਾਹੋ ਬਾਣੀ ਨਿਰੰਕਾਰ ਹੈ।
ਬਾਹੋ ਬਾਹੋ ਬਾਣੀ ਨਿਰੰਕਾਰ ਹੈ।
ਵਾਹੋ ਵਾਹੋ ਬਾਣੀ
ਨਿਰੰਕਾਰ ਹੈ।
ਤਿਸ ਜੇਵਡ ਅਵਰ ਨ ਕੋਇ, ਤਿਸ ਜੇਵਡ ਅਵਰ।
ਬਹੁਤ ਸੋਹਣਾ ਸ਼ਬਦ ਲੱਗ ਰਿਹਾ ਹੈਗਾ।
ਵਾਹੋ ਵਾਹੋ
ਬਾਣੀ ਨਿਰੰਕਾਰ ਹੈ। ਵਾਹੋ ਵਾਹੋ ਬਾਣੀ ਨਿਰੰਕਾਰ
ਵਾਹੋ ਵਾਹੋ ਬਾਣੀ
ਨਿਰੰਕਾਰ ਹੈ।
ਵਾਹੋ ਵਾਹੋ ਬਾਣੀ
ਨਿਰੰਕਾਰ ਹੈ।
ਗੁਰ ਜੈਸਾ ਨਾਹੀ ਕੋ ਗੁਰ ਜੈਸਾ ਨਾਹੀ ਕੋ ਦੇਵ। ਤਿਸ ਮਸਤਕ ਭਾਗ
ਬਹੁਤ ਸੋਹਣੀ ਹਵਾ ਚੱਲ ਰਹੀ ਹੈ ਠੰਡੀ ਠੰਡੀ।
ਸੇ।
ਲੱਗਦਾ ਤਾਂ ਇਦਾਂ ਜਿਵੇਂ ਬਾਰਿਸ਼ ਆਊਗੀ।
ਮਸਤਕ ਭਾਗ ਸੁਲਾਗਾ ਸੇ। ਗੁਰ ਜੈਸਾ ਨਾਹੀ ਕੋ ਦੇਵ। ਗੁਰ ਜੈਸਾ ਨਾਹੀ ਕੋ ਦੇਵ। ਤਿਸ ਮਸਤਕ ਭਾਗ ਸੁਲਾਗਾ ਸੇ। ਤਿਸ ਮਸਤਕ ਭਾਗ ਸੁਲਾਗਾ।